ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੇ, ਸੁਖ ਹੋਵੈ ਦਿਨ ਰਾਤੀ। ਨਹਿ ਬਿਲੰਬ ਧਰਮੰ ਬਿਲੰਬ ਪਾਪੰ, ਦ੍ਰਿੜੰਤ ਨਾਮੰ ਸ਼ਰਨ ਸੰਤੰ ਕਿਲਬਿਖ ਨਾਸੰ ਪ੍ਰਾਪਤੰ ਧਰਮ ਲਖਨ। ਨਾਨਕ ਜੇ ਸੋ ਪ੍ਰਸੰਨ ਮਾਧਵੈ। ਆਓ ਅੱਜ ਧਰਮ ਦੇ ਸੰਬੰਧ ਵਿੱਚ ਕੋਈ ਗੁਰਮਤਿ ਵਿਚਾਰਾਂ ਦੀ ਸਾਂਝ ਪਾਵਣ ਤੋਂ ਪਹਿਲਾਂ ਆਓ ਗੁਰੂ ਫਤਿਹ ਦੇ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਦਾ ਅੱਖਰੀ ਅਰਥ ਵਿਦਵਾਨਾਂ ਨੇ ਕੀਤਾ ਆ ਫਰਜ਼, ਕਰਤੱਵ। ਭਾਵ ਧਾਰਨ ਯੋਗ ਉਹ ਕਰਤੱਵ ਹੈ ਜਿਸ ਦੇ ਨਾਲ ਮਨੁੱਖ ਦੇ ਅੰਦਰ ਇਨਸਾਨੀਅਤ ਬਣੀ ਰਹੇ, ਮਨੁੱਖਪੁਣਾ ਬਣਿਆ ਰਹੇ, ਮਨੁੱਖਪੁਣਾ ਬਣਿਆ ਰਹੇ। ਤੇ ਗੁਰੂ ਪਾਤਸ਼ਾਹੀ ਨੇ ਤੇ ਪਾਵਨ ਬਾਣੀ ਦੇ ਅੰਦਰ ਸਾਨੂੰ ਬੜੀਆਂ ਉਦਾਹਰਨਾਂ ਦੇ ਕੇ ਦੱਸਣੀਆਂ ਕੀਤੀਆਂ ਨੇ। ਉਸ ਤਰ੍ਹਾਂ ਇੱਥੇ ਆਪਾਂ ਨੂੰ ਬੜੇ ਧਰਮ ਸੰਸਾਰ ਦੇ ਅੰਦਰ ਨਜ਼ਰ ਆਉਂਦੇ ਨੇ, ਪਰ ਜਿਹੜਾ ਧਰਮ ਇਨਸਾਨੀਅਤ ਦੇ ਫਰਜ਼ ਨਹੀਂ ਸਿਖਾਉਂਦਾ, ਉਹ ਸਹੀ ਮਾਇਨਿਆਂ ਦੇ ਅੰਦਰ ਧਰਮ ਹੈ ਹੀ ਨਹੀਂ। ਅੱਜ ਦਾ ਜੋ ਸਮਾਂ ਚੱਲਦਾ ਪਿਆ ਆ, ਅੱਜ ਹਰ ਕੋਈ ਆਪਣੇ ਆਪ ਨੂੰ ਜਿਹੜੇ ਜਿਹੜੇ ਆਪਣੇ ਇਸ਼ਟ ਦੇ ਨਾਲ, ਧਰਮ ਦੇ ਨਾਲ ਜੁੜਿਆ ਹੋਇਆ ਹੈ, ਉਹ ਕਹਿੰਦਾ ਜੀ ਮੇਰਾ ਧਰਮ ਚੰਗਾ ਹੈ, ਮੇਰਾ ਧਰਮ ਚੰਗਾ ਹੈ, ਦੂਸਰੇ ਦਾ ਧਰਮ ਨਹੀਂ, ਮੇਰਾ ਧਰਮ ਚੰਗਾ ਹੈ। ਵਾਰਨੇ ਜਾਈਏ ਗੁਰੂ ਪਿਤਾ ਜੀ ਦੀ ਸੋਚ ਤੋਂ। ਅੱਜ ਦੇ ਸਮੇਂ ਦੇ ਅੰਦਰ ਜੇ ਕਿਤੇ ਹਿੰਦੂ ਵੀਰ ਨੂੰ, ਈਸਾਈ ਵੀਰ ਨੂੰ, ਮੁਸਲਮਾਨ ਵੀਰ ਨੂੰ ਜਾਂ ਸਿੱਖ ਨੂੰ ਵੀ ਪੁੱਛਿਆ ਜਾਵੇ ਕਿਹੜਾ ਧਰਮ ਚੰਗਾ ਹੈ, ਉਹ ਕਹੇਗਾ ਮੇਰਾ ਹੀ ਧਰਮ ਚੰਗਾ ਹੈ। ਪਰ ਗੁਰੂ ਅਰਜਨ ਦੇਵ ਪਿਤਾ ਜੀ ਦੀ ਸੋਚ ਦੇਖੋ, ਪਤਾ ਕੀ ਕਹਿੰਦੇ ਨੇ? ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਕਹਿੰਦੇ ਸਾਰਿਆਂ ਤੋਂ ਸ੍ਰੇਸ਼ਟ ਧਰਮ ਜੇ ਜਿਹੜਾ ਤੁਹਾਨੂੰ ਨਾਮ ਜਪਣ ਦੀ ਪ੍ਰੇਰਨਾ ਦਿੰਦਾ ਹੈ, ਜਿਹੜਾ ਤੁਹਾਨੂੰ ਚੰਗੇ ਕਰਮ ਕਰਨ ਦੀ ਪ੍ਰੇਰਨਾ ਦਿੰਦਾ ਹੈ, ਉਹ ਧਰਮ ਚੰਗਾ ਹੈ। ਇਹ ਕਿਸੇ ਨੂੰ ਵੀ ਮਾੜਾ ਨਹੀਂ ਕਿਹਾ। ਅੱਜ ਮਨੁੱਖ ਵਿਖਾਵੇ ਵਾਲਾ ਧਰਮ ਤੇ ਜਿਉ ਰਿਹਾ ਆ, ਪਰ ਅੰਦਰ ਮਨੁੱਖ ਦੇ ਅੰਦਰ ਅਜੇ ਧਰਮੀਪੁਣਾ ਨਹੀਂ ਰਿਹਾ, ਇਹ ਧਰਮੀਪੁਣਾ ਨਹੀਂ ਰਿਹਾ। ਇੱਥੇ ਤੇ ਬਾਣੀ ਦੇ ਬਚਨ ਨੇ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਸਹੀ ਰਸਤਾ, ਸਹੀ ਗਿਆਨ ਦੇਣਾ। ਬਾਣੀ ਨੇ ਤੇ ਇੱਥੋਂ ਤੱਕ ਵੀ ਕਹਿਣਾ ਕੀਤਾ, ਇਹ ਸਰੀਰ ਸਭ ਧਰਮ ਹੈ। ਆ ਸਰੀਰ ਦੇ ਅੰਦਰ ਵੀ ਧਰਮ ਨਿਭਰਿਆ ਹੈ। ਦੇਖੋ, ਪੰਜ ਤੱਤਾਂ ਦਾ ਇਹ ਤਨ ਹੈ, ਪੰਜ ਦੇ ਪੰਜ ਤੱਤ ਇੱਕ ਦੂਜੇ ਦੇ ਵਿਰੋਧੀ ਨੇ। ਧਰਤੀ, ਆਕਾਸ਼, ਹਵਾ, ਪਾਣੀ, ਅੱਗ। ਦੇਖੋ, ਪੰਜ ਦੇ ਪੰਜ ਤੱਤ ਇੱਕ ਦੂਜੇ ਦੇ ਵਿਰੋਧੀ ਨੇ। ਸਾਡੇ ਸਰੀਰ ਦੇ ਅੰਦਰ ਵੀ ਵੇਖੋ ਧਰਮ ਚੱਲਦਾ ਪਿਆ ਆ। ਅੱਖਾਂ ਨੇ, ਕੰਨ ਹੈ, ਨੱਕ ਹੈ, ਹੱਥ ਨੇ, ਪੈਰ ਨੇ। ਦੇਖੋ, ਸਰੀਰ ਦੇ ਅੰਦਰ ਵੀ ਧਰਮ ਕਰਦਾ ਪਿਆ ਹੈ। ਅੱਖਾਂ ਨੇ ਦੇਖੋ ਕਿਸੇ ਚੀਜ਼ ਨੂੰ ਦੇਖਿਆ, ਹੁਣ ਅੱਖਾਂ ਤੇ ਉੱਥੇ ਪਹੁੰਚ ਨਹੀਂ ਸਕਦੀਆਂ। ਅੱਖਾਂ ਨੇ ਦੇਖਿਆ ਤੇ ਪੈਰ ਚੱਲ ਕੇ ਉੱਥੋਂ ਤੱਕ ਪਹੁੰਚ ਗਏ। ਹੁਣ ਪੈਰ ਤੇ ਚੱਲ ਕੇ ਪਹੁੰਚ ਗਏ, ਹੁਣ ਦੇਖ ਲਓ, ਇਹ ਪੈਰ ਕਿਹਦੇ ਲਈ ਪਹੁੰਚੇ? ਇੱਕ ਦੂਸਰੇ ਦੇ ਵੇਖੋ ਨਾਲ ਨੇ, ਸਾਰੇ ਸੰਬੰਧਿਤ ਨੇ, ਜੁੜੇ ਹੋਏ ਨੇ। ਕੰਨਾਂ ਨੇ ਸੁਣਿਆ, ਕੰਨਾਂ ਨੇ ਸੁਣਿਆ, ਉਹ ਦਿਮਾਗ ਨੂੰ ਵੇਖੋ ਜਿਹੜਾ ਫੰਕਸ਼ਨ ਗਿਆ, ਕੁਝ ਕਰਨ ਨੂੰ ਗਿਆ ਤੇ ਹੱਥਾਂ ਨੇ ਵੇਖੋ ਕੰਮ ਕਰ ਦਿੱਤਾ। ਨੱਕ ਨੇ ਦੇਖੋ ਕਿਸੇ ਚੀਜ਼ ਬਣਦੀ ਹੋਈ ਨੂੰ ਵੇਖੋ ਜਾਂ ਕੋਈ ਸੁਗੰਧੀ ਨੂੰ ਉਹਨੇ ਵੇਖੋ ਜਿਹੜਾ ਆ ਨੱਕ ਨੇ ਸੁੰਘਣਾ ਕੀਤਾ ਤੇ ਦੇਖੋ ਮਨੁੱਖ ਉਸ ਚੀਜ਼ ਨੂੰ ਵੇਖੋ ਜ਼ਬਾਨ ਦੇ ਰਾਹੀਂ ਚੱਖਦਾ ਆ, ਜ਼ਬਾਨ ਦੇ ਰਾਹੀਂ ਚੱਖਦਾ ਆ, ਕਹਿੰਦਾ ਵਾਕਿਆ ਹੀ ਸੁੰਦਰ ਹੈ। ਭਾਵੇਂ ਸਰੀਰ ਦੇ ਅੰਦਰ ਵੇਖੋ ਧਰਮ ਹੋ ਰਿਹਾ ਹੈ। ਇੱਕ ਵੇਖੋ ਜਦੋਂ ਆਪਾਂ ਚੱਲਦੇ ਹਾਂ, ਇੱਕ ਪੈਰ ਜਦੋਂ ਆਪਾਂ ਪੁੱਟਦੇ ਹਾਂ ਤੇ ਦੂਸਰਾ ਪੈਰ ਆਪਾਂ ਜ਼ਮੀਨ ਤੋਂ ਉੱਪਰ ਚੁੱਕ ਲੈਂਦੇ ਹਾਂ। ਫਿਰ ਵੇਖੋ ਦੂਸਰਾ ਆਪਾਂ ਥੱਲੇ ਰੱਖਦੇ ਹਾਂ ਤੇ ਪਹਿਲੇ ਵਾਲਾ ਜਿਹੜਾ ਥੱਲੇ ਉਹ ਆਪਾਂ ਉੱਪਰ ਚੁੱਕ ਲੈਂਦੇ ਜਦੋਂ ਆਪਾਂ ਚੱਲਦੇ ਹਾਂ। ਭਾਵ ਇਹ ਪੈਰ ਵੀ ਇੱਕ ਕਹਿੰਦਾ ਤੂੰ ਮੇਰਾ ਭਾਰ ਚੁੱਕਿਆ, ਮੈਂ ਤੈਨੂੰ ਚੁੱਕਾਂਗਾ। ਤੇ ਜੇ ਆਪਾਂ ਇਕੱਠੇ ਇਸ ਤਰ੍ਹਾਂ ਮਿਲ ਕੇ ਚੱਲਦੇ ਰਹੇ ਤੇ ਆਪਾਂ ਬੜੀ ਆਪਣੀ ਮੰਜ਼ਿਲ ਨੂੰ ਸਰ ਕਰ ਲਵਾਂਗੇ, ਆਪਣੀ ਬੜੀ ਮੰਜ਼ਿਲ ਨੂੰ ਆਪਾਂ ਸਰ ਕਰ ਲਵਾਂਗੇ। ਇਸੇ ਤਰ੍ਹਾਂ ਹੀ ਇਹ ਧਰਮ ਸੀ। ਅੰਦਾਜ਼ਾ ਲਾਈਏ ਨਾ ਜੀ, ਹਵਾ ਦਾ ਕਿਹੜਾ ਧਰਮ ਹੈ, ਸੂਰਜ ਦਾ ਕਿਹੜਾ ਧਰਮ ਹੈ, ਸੂਰਜ ਕਿਹੜੇ ਧਰਮ ਵਾਲੇ ਦਾ ਜੀ ਹੈ? ਇਹਨੇ ਅੱਜ ਤੱਕ ਦਾਅਵਾ ਕੀਤਾ ਜੀ ਸੂਰਜ ਸਾਡੇ ਧਰਮ ਵਾਲਿਆਂ ਦਾ ਜੀ, ਇਹ ਧਰਤੀ ਸਾਡੇ ਧਰਮ ਵਾਲਿਆਂ ਦੀ ਹੈ, ਇਹ ਹਵਾ ਸਾਡੇ ਧਰਮ ਵਾਲ ਧਰਮ ਦੀ ਹੈ। ਹਵਾ ਵੇਖੋ ਸਾਰਿਆਂ ਨੂੰ ਲੱਗਦੀ ਪਈ ਹੈ। ਬਾਣੀ ਨੇ ਤਾਂ ਇੱਥੋਂ ਤੱਕ ਕਹਤਾ, ਜੈਸੇ ਰਾਜ ਰੰਕ ਕੋ ਲਾਗੇ ਤੁਲ ਪਵਨ। ਭਾਵੇਂ ਰਾਜਾ ਹੈ ਤੇ ਭਾਵੇਂ ਕੋਈ ਕੰਗਾਲ ਹੈ, ਰੱਬ ਕਿਸੇ ਨਾਲ ਵਿਤਕਰਾ ਨਹੀਂ ਕਰਦਾ ਪਿਆ, ਸਾਰਿਆਂ ਨੂੰ ਬਰਾਬਰ ਹਵਾ ਦਿੰਦਾ ਪਿਆ ਹੈ, ਸਾਰਿਆਂ ਨੂੰ ਹਵਾ ਬਰਾਬਰ ਹੈ। ਇਸੇ ਤਰ੍ਹਾਂ ਹੀ ਉਹ ਪਰਮਾਤਮਾ ਸਭ ਦੇ ਲਈ ਹੈ। ਮਨੁੱਖ ਨੇ ਵੀ ਸਹੀ ਮਾਇਨੇ ਦੇ ਅੰਦਰ ਧਰਮੀ ਬਣਨਾ ਸੀ। ਮੈਂ ਓਸ਼ੋ ਨੂੰ ਇੱਕ ਦਿਨ ਉਹਦਾ ਕੋਈ ਪੜ੍ਹਦਾ ਪਿਆ ਸੀ, ਇੱਕ ਕੋਈ ਓਸ਼ੋ ਨੂੰ ਮੰਨਣ ਵਾਲਾ ਇੱਕ ਦਿਨ ਕਹਿਣ ਲੱਗਾ ਜੀ ਮੇਰੀ ਮਾਂ ਬਹੁਤ ਧਰਮੀ ਹੈ, ਮੈਂ ਕਿਤੇ ਲੈ ਕੇ ਆਵਾਂਗਾ ਉਹਨਾਂ ਨੂੰ, ਮੇਰੀ ਮਾਂ ਬਹੁਤ ਧਰਮੀ ਹੈ, ਬਹੁਤ ਧਰਮ ਨਾਲ ਜੁੜੀ ਹੋਈ ਹੈ। ਕਹਿੰਦੇ ਇੱਕ ਦਿਨ ਉਹਦੀ ਮਾਂ ਵੀ ਆਈ ਤੇ ਜਦੋਂ ਆਈ ਤੇ ਓਸ਼ੋ ਕੁਝ ਪੜ੍ਹਦੇ ਪਏ ਸੀ।
ਤੇ ਉਹ ਕਹਿਣ ਲੱਗੇ, ਕਹਿੰਦੀ ਕੀ ਪੜ੍ਹਦੇ ਪਏ ਜੇ? ਤੇ ਓਸ਼ੋ ਨੇ ਅੱਗੋਂ ਜਵਾਬ ਦਿੱਤਾ, ਮੈਂ ਕੁਰਾਨ ਪੜ੍ਹਦਾ ਪਿਆ ਹਾਂ। ਤੇ ਉਸ ਵੇਲੇ ਉਹਦੀ ਮਾਂ ਕਹਿਣ ਲੱਗੀ, ਕਹਿੰਦੀ ਤੁਸੀਂ ਹਿੰਦੂ ਹੋ ਕੇ ਤੁਸੀਂ ਇਸਲਾਮ ਦੀ ਕਿਤਾਬ ਪੜ੍ਹਦੇ ਪਏ ਜੇ, ਤੁਸੀਂ ਪੱਕੇ ਧਰਮੀ ਨਹੀਂ। ਕਹਿੰਦੇ ਮੈਂ ਹਾਰ ਕੇ ਫਿਰ ਕਹਿਣਾ ਕੀਤਾ, ਕਹਿੰਦੇ ਮੈਂ ਕਿਹਾ ਮਿੱਤਰਾ, ਤੇਰੀ ਮਾਂ ਧਰਮੀ ਨਹੀਂ, ਤੇਰੀ ਮਾਂ ਸੰਪਰਦਾਈ ਹੈ, ਇੱਕ ਸੰਪਰਦਾ ਦੇ ਨਾਲ ਜੁੜੀ ਹੈ। ਧਰਮੀ ਮਨੁੱਖ ਦੇ ਲੱਛਣ ਤੇ ਇਹ ਹੁੰਦੇ ਨੇ, ਉਹ ਕੋਈ ਜਾਤ ਪਾਤ, ਉਹ ਕੋਈ ਧਰਮ, ਕੋਈ ਦਵੈਸ਼ ਈਰਖਾ ਆਪਣੇ ਅੰਦਰ ਨਹੀਂ ਰੱਖਦਾ। ਧਰਮੀ ਮਨੁੱਖ ਦੇ ਇਹ ਲੱਛਣ ਨੇ। ਤੇ ਬਾਣੀ ਦੇ ਅੰਦਰ ਤੇ ਵੇਖੋ ਦਾਤਾ ਜੀ ਨੇ ਦ੍ਰਿੜ ਕਰਵਾਇਆ ਹੈ, ਨਹਿ ਬਿਲੰਬ ਧਰਮੰ, ਕਹਿੰਦੇ ਜਿਹੜਾ ਸਹੀ ਮਾਇਨਿਆਂ ਦੇ ਅੰਦਰ ਧਰਮੀ ਹੈ ਨਾ, ਉਹ ਚੱਲਣ ਲੱਗਿਆ ਦੇਰ ਨਹੀਂ ਕਰਦਾ। ਨਹਿ ਬਿਲੰਬ ਧਰਮੰ ਬਿਲੰਬ ਪਾਪੰ, ਕਹਿੰਦੇ ਜੇਕਰ ਉਹ ਦੇਰੀ ਕਰਦਾ ਹੈ ਤੇ ਉਹ ਬੁਰੇ ਕੰਮਾਂ ਵਾਲੇ ਪਾਸੇ ਦੇਰੀ ਕਰਨੀ ਸ਼ੁਰੂ ਕਰ ਦਿੰਦਾ ਹੈ। ਮਾਲਕ ਦੇ ਮਾਰਗ ਦੇ ਉੱਤੇ ਚੱਲਣ ਲੱਗਿਆ ਉਹ ਦੇਰੀ ਨਹੀਂ ਕਰਦਾ। ਨਹਿ ਬਿਲੰਬ ਧਰਮੰ ਬਿਲੰਬ ਪਾਪੰ। ਅੱਜ ਮਨੁੱਖ ਆਪਣੇ ਆਪ ਨੂੰ ਅਖਵਾਉਂਦਾ ਵੀ ਧਰਮੀ ਹੈ, ਸਾਰੇ ਪਾਪ ਕਰਮ ਵੀ ਕਰੀ ਜਾਂਦਾ ਹੈ, ਤੇ ਅਖਵਾਉਂਦਾ ਹੈ ਮੈਂ ਧਰਮੀ ਹਾਂ। ਗੁਰੂ ਨਾਨਕ ਪਿਤਾ ਜੀ ਨੇ ਤੇ ਆਪਣੇ ਸਮੇਂ ਦੇ ਵਿੱਚ ਵੀ ਇਹਨਾਂ ਜਿਹੜੇ ਧਰਮੀ ਮਨੁੱਖ ਆਪਣੇ ਆਪ ਨੂੰ ਧਰਮੀ ਅਖਵਾਉਂਦੇ ਸੀ, ਉਹਨਾਂ ਦੀ ਮਾਨਸਿਕ ਗੁਲਾਮੀ ਦਾ ਜ਼ਿਕਰ ਵੀ ਕੀਤਾ ਹੈ। ਖੱਤਰੀਆਂ ਤਾਂ ਧਰਮ ਛੋਡਿਆ, ਮਲੇਛ ਭਾਖਿਆ ਗਹੀ। ਕਹਿੰਦੇ ਖੱਤਰੀਆਂ ਨੇ ਵੀ ਆਪਣਾ ਧਰਮ ਛੱਡ ਦਿੱਤਾ, ਇਹ ਵੀ ਮੁਗਲਾਂ ਦੇ ਮਾਨਸਿਕ ਤੌਰ ਦੇ ਉੱਤੇ ਗੁਲਾਮ ਨੇ, ਬੋਲੀ ਉਹਨਾਂ ਦੀ ਬੋਲਦੇ ਨੇ, ਬੋਲੀ ਉਹਨਾਂ ਦੀ ਬੋਲਦੇ ਨੇ। ਇੱਥੋਂ ਤੱਕ ਗੁਰੂ ਨਾਨਕ ਪਿਤਾ ਜੀ ਨੇ ਤੇ ਧਾਰਮਿਕ ਆਗੂ ਨੂੰ ਕਹਤਾ, ਗਊ ਬ੍ਰਾਹਮਣ ਕਉ ਕਰ ਲਾਵੋ, ਗੋਬਰ ਤਰਨ ਨਾ ਜਾਈ। ਕਹਿੰਦੇ ਹੇ ਬ੍ਰਾਹਮਣ ਵੀਰ, ਇੱਕ ਬੰਨੇ ਤੂੰ ਜਿਹੜਾ ਹੈ ਗਾਂ ਦੇ ਉੱਤੇ ਟੈਕਸ ਵੀ ਲਗਾਨਾ ਹੈ, ਇੱਕ ਬੰਨੇ ਤੂੰ ਦੇਖ ਚੌਂਕਾ ਦੇ ਵਿੱਚ ਪੋਚਾ ਵੀ ਫੇਰਦਾ ਆ, ਇੱਕ ਬੰਨੇ ਤੂੰ ਧਾਰਮਿਕ ਸਾਰੇ ਚਿੰਨ੍ਹ ਵੀ ਤੂੰ ਧਾਰਨ ਕੀਤੇ ਹੋਏ ਨੇ। ਗਊ ਬ੍ਰਾਹਮਣ ਕਉ ਕਰ ਲਾਵੋ, ਗੋਬਰ ਤਰਨ ਨਾ ਜਾਈ, ਧੋਤੀ ਟਿੱਕਾ ਤੈਂ ਜਪ ਮਾਲੀ, ਧਾਨ ਮਲੇਛਾਂ ਖਾਈ। ਕਹਿੰਦੇ ਇੱਕ ਬੰਨੇ ਤੂੰ ਧਾਨ ਵੀ ਮਲੇਛਾਂ ਦਾ ਖਾਂਦਾ ਪਿਆ, ਜਿਨ੍ਹਾਂ ਤੂੰ ਨਿੰਦਦਾ ਵੀ ਪਿਆ ਆ। ਭਾਵ ਧਾਰਮਿਕ ਆਗੂ ਦੀ ਇਹ ਦਸ਼ਾ ਹੋਈ ਪਈ ਸੀ।
ਇੱਥੇ ਤੇ ਇਸ ਤਰ੍ਹਾਂ ਮਨੁੱਖ ਨੂੰ ਵਰਨ ਵੰਡ ਦੇ ਵਿੱਚ ਵੰਡਿਆ ਹੋਇਆ ਨਾ, ਇਹ ਖੱਤਰੀ ਹੈ ਜੀ, ਇਹ ਬ੍ਰਾਹਮਣ ਹੈ ਜੀ, ਸ਼ੂਦਰ ਹੈ, ਇਹ ਵੈਸ਼ ਹੈ। ਪਰ ਵਾਰਨੇ ਜਾਈਏ ਗੁਰੂ ਨਾਨਕ ਪਿਤਾ ਦੇ ਘਰ ਤੋਂ, ਜਿਨ੍ਹਾਂ ਨੇ ਸਾਨੂੰ ਵੇਖੋ ਜੀ ਕਹਿ ਦਿੱਤਾ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ। ਕਈ ਧਰਮਾਂ ਦੇ ਅੰਦਰ ਦੇਖੋ ਜਿਹੜਾ ਦੂਸਰੇ ਨੂੰ ਗਿਆਨ ਨਹੀਂ ਦਿੰਦੇ, ਪਰ ਗੁਰੂ ਨਾਨਕ ਪਿਤਾ ਦੇ ਘਰ ਨੇ ਤੇ ਅਜੇ ਤੱਕ ਦੇਖੋ ਕਈਆਂ ਨੂੰ ਬਰਾਬਰਤਾ ਨਹੀਂ ਮਿਲ ਸਕੀ, ਅਖਵਾਉਂਦੇ ਧਰਮੀ ਨੇ। ਕਈਆਂ ਨੂੰ ਦਲਿਤ ਸਮਾਜ ਕਿਹਾ ਜਾਂਦਾ ਆ, ਉਹਨਾਂ ਨੂੰ ਉਹ ਅਧਿਕਾਰ ਨਹੀਂ ਅਜੇ ਤੱਕ ਮਿਲ ਸਕੇ। ਹੈ ਉਹ ਵੀ ਹਿੰਦੂ ਧਰਮ ਨੂੰ ਮੰਨਦੇ ਨੇ ਕਈ, ਪਰ ਦੇਖ ਲਓ, ਖਿਮਾ ਕਰਿਓ, ਇਹੋ ਹੀ ਚੀਜ਼ ਤੇ ਸਾਨੂੰ ਬਾਣੀ ਨੇ ਸਿਖਾਉਣਾ ਕੀਤੀ ਸੀ। ਖਿਮਾ ਕਰੋ, ਹਿੰਦੂ ਧਰਮ ਦੀ ਗੱਲ ਨਹੀਂ, ਸਾਡੇ ਸਿੱਖ ਧਰਮ ਦੇ ਅੰਦਰ ਵੀ ਖਿਮਾ ਕਰੋ, ਆ ਜਿਹੜੇ ਪਿੰਡਾਂ ਦੇ ਅੰਦਰ ਕਈ ਵੇਖੋ ਜਿਹੜੇ ਗੁਰੂ ਘਰ ਬਣੇ ਨੇ ਨਾ, ਜਿਹੜੇ ਜਾਤ ਬਰਾਦਰੀਆਂ ਦੇ ਨਾਂ ਦੇ ਉੱਤੇ, ਇਹ ਵੀ ਤਾਂ ਸਾਡੀ ਘਾਟ ਹੈ ਨਾ। ਅਸੀਂ ਆਪਣੀ ਬਾਤ ਵੀ ਕਰੀਏ, ਵੇਖ ਲਓ ਆਪਣੇ ਆਪ ਨੂੰ ਅਖਵਾਉਂਦੇ ਅਸੀਂ ਵੀ ਧਰਮੀ ਆ। ਗੁਰੂ ਪਿਤਾ ਨੇ ਤੇ ਗਲ ਦੇ ਨਾਲ ਲਾ ਕੇ ਕਿਹਾ ਸੀ, ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਵੀ ਇਹ ਤੇ ਰੰਗਰੇਟੇ ਨੇ, ਪਰ ਗੁਰੂ ਪਿਤਾ ਨੇ ਗਲ ਨਾਲ ਲਾ ਕੇ ਕਿਹਾ ਸੀ ਰੰਗਰੇਟੇ ਗੁਰ ਕੇ ਬੇਟੇ। ਇਸੇ ਧਰਮ ਇੱਥੇ ਤੇ ਵੇਖੋ ਸਾਡੇ ਸਿੱਖ ਧਰਮ ਦੇ ਅੰਦਰ ਜਦੋਂ ਅੰਮ੍ਰਿਤ ਪਾਨ ਵੀ ਕਰਵਾਇਆ ਜਾਂਦਾ ਆ, ਉੱਥੇ ਕਿਹਾ ਜਾਂਦਾ ਹੈ ਅੱਜ ਤੋਂ ਤੁਹਾਡੀ ਪਿਛਲੀ ਜਾਤ ਕੁਲ ਸਭ ਨਾਸ਼, ਅੱਜ ਤੋਂ ਤੁਸੀਂ ਸਿੱਖ ਜੇ, ਅੱਜ ਤੋਂ ਤੁਸੀਂ ਸਿੱਖ ਜੇ, ਅੱਜ ਤੋਂ ਤੁਹਾਡੇ ਧਾਰਮਿਕ ਪਿਤਾ ਨੇ ਸਭ ਦੇ ਗੁਰੂ ਗੋਬਿੰਦ ਸਿੰਘ, ਧਾਰਮਿਕ ਮਾਤਾ ਸਾਹਿਬ ਕੌਰ, ਇਹ ਧਰਮ ਸਿਖਾਉਣਾ ਕੀਤਾ ਸਾਨੂੰ ਵੀ ਇਹੋ ਜਿਹੇ ਧਰਮੀ ਬਣੀਏ। ਗੁਰੂ ਨਾਨਕ ਪਿਤਾ ਜੀ ਨੇ ਤੇ ਇੱਥੋਂ ਤੱਕ ਕਹਿਣਾ ਕੀਤਾ ਵੀ ਜੋਗੀ ਵੀ ਧਰਮ ਮੰਨਦੇ ਸੀ ਵੀ ਕੇਵਲ ਤੇ ਕੇਵਲ ਜੀ ਧਰਮ ਹੈ ਜੀ ਗਿਆਨ ਇਕੱਠਾ ਕਰੀਏ, ਪਰ ਜਿਹੜੇ ਉਹਨਾਂ ਦੇ ਫਰਜ਼ ਸੀ, ਕਰਤੱਵ ਸੀ ਸਮਾਜ ਪ੍ਰਤੀ, ਆਪਣੇ ਮਾਤਾ ਪਿਤਾ ਦੇ ਪ੍ਰਤੀ, ਉਹ ਉਹਨਾਂ ਨੇ ਵੀ ਨਿਭਾਉਣੇ ਨਾ ਕੀਤੇ। ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਬ੍ਰਾਹਮਣੇ, ਕਹਿੰਦੇ ਬ੍ਰਾਹਮਣ ਦਾ ਇੱਕੋ ਹੀ ਧਰਮ ਹੈ ਵੀ ਬਸ ਵੇਦਾਂ ਆਦਿਕ ਦਾ ਗਿਆਨ ਪ੍ਰਾਪਤ ਕਰੇ, ਉਹ ਇਹਨਾਂ ਨੂੰ ਪੜ੍ਹੇ। ਖੱਤਰੀ ਸ਼ਬਦੰ ਸੂਰ ਸ਼ਬਦੰ, ਕਹਿੰਦੇ ਖੱਤਰੀਆਂ ਦਾ ਧਰਮ ਹੈ ਕੇਵਲ ਤੇ ਕੇਵਲ ਸੂਰਮਿਆਂ ਦੇ ਵਾਂਗੂ ਲੜੇ।
ਸ਼ੂਦਰ ਸ਼ਬਦੰ ਪ੍ਰਾਕ੍ਰਿਤੇ, ਤੇ ਸ਼ੂਦਰਾਂ ਦਾ ਕੰਮ ਧਰਮ ਹੈ ਉਹ ਉੱਚ ਜਾਤੀਆਂ ਦੀ ਸੇਵਾ ਕਰਨ। ਪਰ ਗੁਰੂ ਨਾਨਕ ਪਿਤਾ ਦੇ ਮੱਤ ਨੇ ਪਤਾ ਕੀ ਕਿਹਾ ਜੀ? ਸਰਬ ਸ਼ਬਦੰਗ ਏਕ ਸ਼ਬਦੰਗ ਜੇ ਕੋ ਜਾਣਸ ਭੇਉ, ਨਾਨਕ ਤਾਂ ਕਾ ਦਾਸ ਹੈ ਸੋਈ ਨਿਰੰਜਨ ਦੇਉ। ਕਹਿੰਦੇ ਸਾਡਾ ਸਾਰਿਆਂ ਦਾ ਧਰਮ ਜੇ ਭਲਿਓ ਇੱਕ ਪਰਮਾਤਮਾ ਦਾ ਨਾਮ ਜਪਣਾ। ਅਸੀਂ ਉਸ ਇੱਕ ਪਿਤਾ ਦੀ ਸੰਤਾਨ ਹੈ। ਜਿਹੜਾ ਤੇ ਇਸ ਭੇਤ ਨੂੰ ਸਮਝ ਲੈਂਦਾ ਹੈ ਦਾਸ ਨਾਨਕ ਉਹਦਾ ਦਾਸ ਹੈ। ਨਾਨਕ ਤਾਂ ਕਾ ਦਾਸ ਹੈ ਸੋਈ ਨਿਰੰਜਨ ਦੇਉ। ਕਹਿੰਦੇ ਉਹ ਤੇ ਪਰਮਾਤਮਾ ਦਾ ਰੂਪ ਹੋ ਗਿਆ ਜਿਹਨੇ ਇਸ ਭੇਤ ਨੂੰ ਸਮਝ ਲਿਆ। ਅੱਜ ਤੇ ਖਿਮਾ ਕਰਿਓ, ਸਾਡੇ ਸਿੱਖ ਧਰਮ ਦੇ ਅੰਦਰ ਵੀ ਕਈ ਇਹੋ ਜਿਹੇ ਸੰਸਥਾਵਾਂ ਦੇ ਨਾਲ ਜੁੜ ਜਾਂਦੇ ਨੇ, ਉਹ ਆਪਣੀ ਮਾਂ ਭਾਵੇਂ ਉਹਨਾਂ ਦੀ ਅੰਮ੍ਰਿਤਧਾਰੀ ਵੀ ਹੋਵੇ ਉਹਦੇ ਹੱਥ ਦਾ ਨਹੀਂ ਛਕਦੇ, ਕਹਿੰਦੇ ਤੁਸੀਂ ਸਾਡੀ ਸੰਸਥਾ ਵਾਲੇ ਨਹੀਂ। ਉਹ ਆਪਣਾ ਬਾਟਾ ਅਲੱਗ ਤਿਆਰ ਕਰਦੇ ਨੇ, ਆਪਣਾ ਦੇਗ ਅਲੱਗ, ਆਪਣਾ ਪ੍ਰਸ਼ਾਦਾ ਅਲੱਗ। ਤੇ ਇਹੋ ਜਿਹੇ ਬੜੇ ਮੈਨੂੰ ਮਾਤਾਵਾਂ ਮਿਲਦੀਆਂ ਨੇ ਜਿਹੜੀਆਂ ਕਹਿੰਦੀਆਂ ਨੇ ਸਾਡਾ ਬੱਚਾ ਜਿਹੜਾ ਜੀ ਉਹ ਤੇ ਦੇਖੋ ਇਸ ਪਾਸੇ ਨੂੰ ਤੁਰ ਪਿਆ, ਇਹਨੂੰ ਸਮਝਾਵੋ ਕੋਈ, ਇਹਨੂੰ ਸਮਝਾਵੋ ਕੋਈ। ਕਿਹੜੀਆਂ ਇਹਨਾਂ ਚੀਜ਼ਾਂ ਦੇ ਵਿੱਚੋਂ ਹੀ ਸਾਨੂੰ, ਇਹਨਾਂ ਬਾਤਾਂ ਚੋਂ ਹੀ ਗੁਰੂ ਘਰ ਨੇ ਸਾਨੂੰ ਵੇਖੋ ਨਿਕਾਲਣਾ ਕੀਤਾ ਸੀ। ਇਹਨਾਂ ਊਚ ਨੀਚ ਵਿਤਕਰੇ ਤੇ ਮਿਟਾਏ ਸੀ। ਅੰਦਾਜ਼ਾ ਲਾਈਏ ਨਾ ਜੀ, ਗੁਰੂ ਨਾਨਕ ਪਿਤਾ ਜੀ ਦੇ ਨਾਲ ਕੌਣ ਹੈ? ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਤੇ ਗੁਰੂ ਪਾਤਸ਼ਾਹ ਨੇ ਉਦਾਸੀਆਂ ਦੇ ਅਧੀਨ ਕਿਹੜਾ ਵੇਖੋ ਨਾਲ ਕੋਈ ਰੱਖਿਆ ਸੀ ਆਪਣਾ ਅਲੱਗ ਰਸੋਈਆ? ਜਾਂ ਕਿੱਥੇ ਵੇਖੋ ਇੰਨੇ ਸਾਲ ਕਦੀ ਮੁਸਲਮਾਨਾਂ ਦੇ ਘਰ, ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ। ਅਸੀਂ ਕਿਹੜੇ ਅੱਜ ਇਹੋ ਜਿਹੇ ਧਰਮਾਂ ਦੇ ਵਿੱਚ ਪੈ ਗਏ, ਫੋਕਟ ਕਰਮਾਂ ਦੇ ਵਿੱਚ, ਜਿਹਨੂੰ ਅਸੀਂ ਧਰਮ ਮੰਨੀ ਬੈਠੇ ਹਾਂ। ਛੋਟੇ ਸਾਹਿਬਜ਼ਾਦਿਆਂ ਨੂੰ ਦੇਖ ਲਈਏ, ਮਾਤਾ ਗੁਜਰ ਕੌਰ ਜੀ ਨੂੰ ਦੇਖ ਲਈਏ, ਕੰਮੋ ਮਾਸ਼ਕੀ ਦੇ ਘਰ ਰਹਿੰਦੇ ਨੇ। ਸਾਹਿਬਜ਼ਾਦਿਆਂ ਨੇ ਵੇਖੋ ਉਹਦੇ ਘਰੋਂ, ਮਾਤਾ ਲక్ష్ਮੀ ਦੇ ਘਰੋਂ ਜਦੋਂ ਪ੍ਰਸ਼ਾਦਾ ਲਿਆਂਦੇ ਨੇ, ਕੰਮੋ ਮਾਸ਼ਕੀ ਛਕ ਦੇ ਗ੍ਰਹਿ ਵਿਖੇ ਛਕਦੇ ਨੇ। ਹਰ ਗੁਰੂ ਸਾਹਿਬਾਨ ਜੀ ਦੇ ਆਪਾਂ ਇਤਿਹਾਸ ਨੂੰ ਚਾਹੇ ਪੜ੍ਹ ਕੇ ਦੇਖ ਲਈਏ, ਕੋਈ ਕਿਤੇ ਇਹੋ ਜਿਹੀ ਗੱਲ ਨਹੀਂ ਮਿਲਦੀ। ਪਰ ਅੱਜ ਆਪਾਂ ਪਤਾ ਨਹੀਂ ਕਿਹੜਾ ਇਹੋ ਜਿਹਾ ਧਰਮ ਨਿਭਾਉਣਾ ਸ਼ੁਰੂ ਕਰ ਦਿੱਤਾ। ਆਪਣੇ ਘਰਾਂ ਤੋਂ ਵੀ ਅਸੀਂ ਦੂਰ ਹੋ ਗਏ, ਆਪਣੇ ਰਿਸ਼ਤਿਆਂ ਤੋਂ ਵੀ ਦੂਰ ਹੋ ਗਏ। ਇਹੋ ਜਿਹੇ ਧਰਮੀ ਤਾਂ ਨਹੀਂ ਸੀ ਬਣਾਇਆ ਸਾਨੂੰ ਗੁਰੂ ਪਿਤਾ ਨੇ ਵੀ ਮੈਂ ਮਾਂ ਦੇ ਹੱਥ ਦਾ ਨਹੀਂ ਛਕਣਾ। ਭਲਿਆ ਮਾਤਾ ਪਿਤਾ ਦਾ ਰਿਣ ਤੇ ਅਸੀਂ ਦੇ ਨਹੀਂ ਸਕਦੇ, ਮਾਤਾ ਪਿਤਾ ਦਾ ਰਿਣ ਨਹੀਂ ਅਸੀਂ ਦੇ ਸਕਦੇ। ਪਤਾ ਨਹੀਂ ਕਿਹੜੀ ਪਵਿੱਤਰਤਾ ਦੇ ਵਿੱਚ ਮਗਨ ਮਨੁੱਖ ਪਿਆ ਹੋਇਆ ਹੈ, ਜਿਹਨੂੰ ਇੰਨੇ ਮਨੁੱਖ ਧਰਮੀ ਮੰਨੀ ਬੈਠਾ ਵੀ ਮੈਂ ਧਰਮੀ ਹਾਂ, ਮੈਂ ਧਰਮੀ ਹਾਂ। ਅੰਦਾਜ਼ਾ ਲਾਈਏ ਕਿਹੜਾ ਧਰਮ ਸੀ। ਵੇਖੋ, ਅੱਜ ਇੱਕ ਦਿਨ ਦੇ ਵਿੱਚ ਹੀ ਸਾਹਿਬਜ਼ਾਦੇ ਸੱਤ ਤੇ ਨੌ ਸਾਲ ਦੀ ਆਰਜਾ ਦੇ ਵਿੱਚ ਨੀਹਾਂ ਦੇ ਵਿੱਚ ਥੋੜਾ ਖਲੋ ਗਏ ਨੇ। ਪਹਿਲਾਂ ਕਿੰਨਾ ਉਹਨਾਂ ਨੂੰ ਧਰਮ ਬਾਰੇ ਪਤਾ ਹੈ, ਦ੍ਰਿੜ ਹੈ। ਵੀ ਸੂਬੇ ਦੀ ਕਚਹਿਰੀ ਦੇ ਅੰਦਰ ਜਾ ਕੇ ਵੇਖੋ ਉਹਨਾਂ ਨੂੰ ਧਰਮ ਸਿਖਾਉਂਦੇ ਪਏ ਨੇ ਵੀ ਵੀ ਤੁਸੀਂ ਤੇ ਵੇਖੋ ਧਾਰਮਿਕ ਗ੍ਰੰਥ ਕੁਰਾਨ ਨੂੰ ਵੀ ਪੜ੍ਹ ਕੇ ਉਹਨਾਂ ਦੀਆਂ ਸਹੁੰਆਂ ਵੀ ਖਾਂਦੇ ਜੇ, ਉਸ ਅਨੁਸਾਰ ਚੱਲਦੇ ਵੀ ਨਹੀਂ। ਕਿੰਨਾ ਗਿਆਨ ਹੈ, ਕਿੰਨੀ ਸਮਝ ਹੈ। ਤੇ ਅੱਜ ਖਿਮਾ ਕਰਿਓ, ਸਾਡੇ ਵਰਗੇ ਬੜੇ ਬੜੇ ਵੱਡੀ ਵੱਡੀ ਉਮਰਾਂ ਵਾਲੇ ਵੀ ਅਜੇ ਇਹੋ ਹੀ ਪੁੱਛੀ ਜਾਂਦੇ ਨੇ ਜੀ ਨਿਤਨੇਮ ਦੀਆਂ ਬਾਣੀਆਂ ਕਿਹੜੀਆਂ ਨੇ, ਮੂਲ ਮੰਤਰ ਕਿੱਥੋਂ ਤੱਕ ਹੈ ਜੀ। ਜੇ ਹਵਾ ਦਾ ਕੋਈ ਧਰਮ ਨਹੀਂ ਨਾ, ਸੂਰਜ ਦਾ ਕੋਈ ਧਰਮ ਨਹੀਂ, ਉਹ ਤਾਂ ਆਪਣੇ ਧਰਮ ਦੇ ਵਿੱਚ ਪੱਕੇ ਨੇ। ਜੋ ਉਹਨਾਂ ਦਾ ਧਰਮ ਹੈ, ਜੋ ਉਹਨਾਂ ਦਾ ਫਰਜ਼ ਹੈ, ਕਰਤੱਵ ਹੈ, ਉਹ ਕੁਝ ਕਰਦੇ ਪਏ ਨੇ ਜੇ ਉਹ ਪ੍ਰਮਾਤਮਾ ਨੇ ਉਹਨਾਂ ਨੂੰ ਕਹਿਣਾ ਕੀਤਾ ਹੈ। ਪਰ ਮਨੁੱਖ ਹੀ ਹੈ ਜਿਹੜਾ ਇਹ ਮਨੁੱਖ ਪੁਣੇ ਤੋਂ ਹਟਦਾ ਜਾ ਰਿਹਾ, ਪਸ਼ੂਪਣਾ ਮਨੁੱਖ ਦੇ ਅੰਦਰ ਆਉਂਦਾ ਪਿਆ ਆ। ਦਾਤਾ ਜੀ ਨੂੰ ਤੇ ਕਹਿਣਾ ਪਿਆ, ਨਰੂ ਮਰੇ ਨਰ ਕਾਮ ਨਾ ਆਵੇ। ਜਿਸ ਦਿਨ ਮਨੁੱਖ ਦੇ ਅੰਦਰੋਂ ਇਨਸਾਨੀਅਤ ਨਾਮ ਦੀ ਚੀਜ਼ ਮਰ ਗਈ ਨਾ, ਮਨੁੱਖ ਕਿਸੇ ਕੰਮ ਦਾ ਨਹੀਂ। ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਮਨੁੱਖ ਦੇ ਨਾਲੋਂ ਤੇ ਫਿਰ ਉਹ ਪਸ਼ੂ ਚੰਗਾ ਜਿਹੜਾ ਜਿੰਦਿਆਂ ਵੀ ਕੰਮ ਸਵਾਰਦਾ ਹੈ ਤੇ ਮਰਨ ਤੋਂ ਬਾਅਦ ਵੀ। ਉਹ ਮਨੁੱਖ ਹੀ ਕਾਹਦਾ ਜਿਹੜਾ ਨਾ ਵੇਖੋ ਜਿਉਂਦਿਆਂ ਕਿਸੇ ਦੇ ਕੰਮ ਆਇਆ, ਨਾ ਉਹਨੂੰ ਆਪਣੇ ਫਰਜ਼ ਬਾਰੇ ਪਤਾ ਹੈ, ਨਾ ਉਹਨੂੰ ਆਪਣੇ ਕਰਤੱਵ ਬਾਰੇ ਪਤਾ ਹੈ। ਦੇਖ ਲਓ, ਜਿੱਥੇ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ, ਸਿੱਖ ਕੌਮ ਉੱਥੇ ਪਹੁੰਚ ਜਾਂਦੀ ਹੈ। ਇਹ ਧਰਮ ਸਿਖਾਇਆ ਸੀ ਗੁਰੂ ਗੋਬਿੰਦ ਸਿੰਘ ਪਿਤਾ ਨੇ, ਤਦੇ ਕਹਿਣਾ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਅੱਜ ਤੇ ਖਿਮਾ ਕਰਿਓ, ਕਿਸੇ ਨੂੰ ਰਾਮ ਸ਼ਬਦ ਤੋਂ ਅਲਰਜੀ ਹੈ, ਕਿਸੇ ਨੂੰ ਖੁਦਾ ਕਹਿਣ ਤੋਂ ਅਲਰਜੀ ਹੈ, ਕੋਈ ਕਹਿੰਦਾ ਵਾਹਿਗੁਰੂ ਕਿਉਂ ਕਹਿੰਦੇ ਜੀ? ਨਹੀਂ ਭਲਿਓ, ਗੁਰੂ ਪਿਤਾ ਨੇ ਤੇ ਵੇਖੋ ਸਾਨੂੰ ਪਾਵਨ ਬਾਣੀ ਵਿੱਚ ਕਹਿਤਾ ਵੀ ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਤੇ ਸਾਰੇ ਇੱਕੋ ਨੂਰ ਤੋਂ ਪੈਦਾ ਹੋਏ ਨੇ। ਐਵੇਂ ਨਹੀਂ ਵੇਖੋ ਜਿਨ੍ਹਾਂ ਨੇ ਸਿੱਖ ਧਰਮ ਨੂੰ ਪੜ੍ਹਿਆ ਹੈ ਨਾ, ਸਮਝਿਆ ਹੈ, ਉਹਨਾਂ ਨੇ ਕਹਿਤਾ ਇੱਕ ਨਾ ਇੱਕ ਦਿਨ ਜਿੱਦਣ ਦੁਨੀਆ ਸਿਆਣੀ ਹੋ ਜਾਵੇਗੀ, ਇੱਥੇ ਇੱਕੋ ਹੀ ਧਰਮ ਹੋਵੇਗਾ ਫਿਰ, ਤੇ ਉਸ ਦਿਨ ਸਭ ਦਾ ਇੱਕੋ ਹੀ ਗੁਰੂ ਹੋਵੇਗਾ, ਉਹ ਹੋਵੇਗੇ ਗੁਰੂ ਗ੍ਰੰਥ ਸਾਹਿਬ ਜੀ, ਜਿਹੜੀ ਸਾਰੀ ਮਾਨਵਤਾ ਨੂੰ ਸਹੀ ਸੇਧ ਦੇਵਣ ਵਾਲੇ ਨੇ, ਆਪਣੇ ਕਲਾਵੇ ਦੇ ਵਿੱਚ ਲੈਵਣ ਦੇ ਸਮਰੱਥ ਨੇ ਗੁਰੂ ਪਾਤਸ਼ਾਹ।
ਸੋ ਸੱਚੇ ਧਰਮੀ ਬਣੀਏ, ਆਪਣੇ ਫਰਜ਼, ਆਪਣੇ ਕਰਤੱਵ ਨੂੰ ਸਮਝੀਏ ਜੀ। ਇੰਨੀ ਇੱਕ ਬੇਨਤੀ ਪ੍ਰਵਾਨ ਕਰਨੀ ਆ। ਕੋਟਾਨ ਕੋਟ ਸ਼ੁਕਰ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਆਪ ਸਮੂਹ ਸੰਗਤਾਂ ਦਾ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੇ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।